ਸ਼ਿਵਾਲਾ ਬਾਗ ਭਾਈਆਂ ਅੰਮ੍ਰਿਤਸਰ ਤੋਂ ਇੱਕ ਸ਼ਰਧਾਲੂਆਂ ਦਾ ਜੱਥਾ ਸ਼ਿਵ ਭਗਤ ਰਾਜੇਸ਼ ਖੰਨਾ ਅਤੇ ਜਨਕ ਰਾਜ ਸ਼ਰਮਾ ਦੀ ਅਗਵਾਈ ਹੇਠ ਕਲਾਨੌਰ ਵਿਖੇ ਸਥਿਤ ਇਤਿਹਾਸਿਕ ਪ੍ਰਾਚੀਨ ਸ਼ਿਵਾਲੇ ਦੇ ਦਰਸ਼ਨਾਂ ਲਈ ਬੱਸ ਰਾਹੀਂ ਭੋਲੇ ਬਾਬਾ ਦੇ ਜੈਕਾਰਿਆਂ ਨਾਲ ਰਵਾਨਾ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜੇਸ਼ ਖੰਨਾ ਨੇ ਦੱਸਿਆ ਕਿ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਸ਼ਿਵ ਭਗਤਾਂ ਦਾ ਇਹ ਜੱਥਾ ਹਰ ਸਾਲ ਹੀ ਕਲਾਨੌਰ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਦਰਸ਼ਨਾਂ ਲਈ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਮੰਦਿਰ ਵਿੱਚ ਇਤਿਹਾਸਿਕ ਸ਼ਿਵਾਲਾ ਹੈ, ਜਿਸ ਦੇ ਦਰਸ਼ਨਾਂ ਲਈ ਦੂਰ-ਦੂਰ ਤੋਂ ਸੰਗਤਾਂ ਪੁੱਜਦੀਆਂ ਹਨ। ਉਹਨਾਂ ਕਿਹਾ ਕਿ ਉਹਨਾਂ ਦੇ ਜੱਥੇ ਵੱਲੋਂ ਹਰ ਸਾਲ ਮਹਾਸ਼ਿਵਰਾਤਰੀ ਦੇ ਮੌਕੇ ਤੇ ਭੋਲੇ ਬਾਬਾ ਦੇ ਸ਼ਗਨ ਲੈ ਕੇ ਇਹ ਜੱਥਾ ਰਵਾਨਾ ਹੁੰਦਾ ਹੈ। ਇਸ ਮੌਕੇ ਰਾਕੇਸ਼ ਕੁਮਾਰ, ਸ਼੍ਰੀਮਤੀ ਵਿਨੀਤਾ ਖੰਨਾ, ਵਿਸ਼ਾਲ, ਨੀਲਮ ਰਾਣੀ, ਮਧੂਬਾਲਾ ਅਤੇ ਰਵੀ ਚੰਦ ਕਟੋਚ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਰਵਾਨਾ ਹੋਏ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ।
ਅਸੀਂ ਸਾਰੇ ਸ਼ਿਵਾਲੇ ਬਾਗ ਭਾਈਆਂ ਦੇ ਭਗਤ ਹਾਂ ਤੇ ਹਰ ਸਾਲ ਅਸੀਂ ਕਲਾਨੌਰ ਬੱਸ ਯਾਤਰਾ ਲੈ ਕੇ ਜਾਈਦੀ ਹੈ, ਜਿੱਥੇ ਉੱਥੇ ਇੱਕ ਪ੍ਰਾਚੀਨ ਸ਼ਿਵਾਲਾ ਹੈ, ਜਿਹੜਾ ਕਿ ਧਰਤੀ ਤੋਂ ਕੋਈ 5-7 ਫੁੱਟ ਨੀਚੇ ਬਣਿਆ ਧਾਰ ਰੂਪ ਦੇ ਵਿੱਚ। ਔਰ ਸ਼ਿਵਰਾਤਰੀ ਤੋਂ ਪਹਿਲਾਂ ਅਸੀਂ ਜਿਹੜਾ ਐਤਵਾਰ ਹੁੰਦਾ ਸੀ, ਉੱਥੇ ਜਾਈਦਾ ਦਰਸ਼ਨ ਕਰਨ ਤੇ ਬਾਬੇ ਦਾ ਸ਼ਗਨ ਲਗਾਈਦਾ ਤੇ ਨਾਲ ਲੰਗਰ ਵੀ ਉੱਥੇ ਲੱਗਦਾ। ਇਹ ਤਕਰੀਬਨ ਜੀ 60-70 ਹੋ ਜਾਂਦੇ ਨੇ। ਬੱਸ ਦੇ ਵਿੱਚ ਵੀ ਹੈ, ਗੱਡੀਆਂ ਦੇ ਵਿੱਚ ਵੀ ਸਵਾਰੀਆਂ ਨੇ ਜਾਣਾ, ਆਪਣੀ ਆਪਣੀ ਗੱਡੀਆਂ 'ਚ ਜਾ ਰਹੇ ਨੇ। ਤੇ ਅਰਦਾਸ ਹੈ ਕਿ ਜਿਹੜੀ ਸੰਗਤ ਜਾ ਰਹੀ ਹੈ, ਬਾਬਾ ਜੀ ਕੋਲ ਆਪਣੀ ਅਰਦਾਸ ਲੈ ਕੇ ਜੋ ਵੀ ਉਹਨਾਂ ਦੀ ਮਨੋਕਾਮਨਾ ਸਾਰੀਆਂ ਦੀ ਪੂਰੀਆਂ ਕਰਨ, ਸਾਰਿਆਂ ਦੇ ਦੁੱਖ ਤਕਲੀਫ ਬਾਬਾ ਦੂਰ ਕਰੇ।
ਬੋਲ ਸ਼ੰਕਰ ਭਗਵਾਨ ਕੀ ਜੈ। ਅਸੀਂ ਹਰ ਸਾਲ ਭਗਵਾਨ ਸ਼ੰਕਰ ਜੀ ਦਾ, ਕਲਾਨੌਰ ਭੋਲੇ ਬਾਬਾ ਜੀ ਦਾ ਠਾਕਾ ਲਾਉਣ ਜਾਂਦੇ ਹਾਂ। ਸਾਰੀ ਸੰਗਤ ਬੜੇ ਉਤਸ਼ਾਹ ਦੇ ਨਾਲ ਭੋਲੇ ਸ਼ੰਕਰ ਜੀ ਦਾ ਠਾਕਾ ਲਾਉਣ ਜਾਂਦੇ ਆ। ਭੋਲੇ ਬਾਬਾ ਜੀ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ, ਹਰ ਇੱਕ ਦੀਆਂ ਝੋਲੀਆਂ ਭਰਦੇ ਆ। ਬੋਲ ਸ਼ੰਕਰ ਭਗਵਾਨ ਕੀ ਜੈ।